ਹੁਣ Google ਤੁਹਾਨੂੰ ਦਿਖਾਵੇਗਾ ਵੀਹ ਜਾਂ ਤੀਹ ਸਾਲ ਪੁਰਾਣਾ ਨਜ਼ਾਰਾ। Google ਨੇ Map Service ਦੇ ਵਿੱਚ ਜੋੜਿਆ ਟਾਈਮ ਮਸ਼ੀਨ ਵਰਗਾ ਫੀਚਰ। ਬਸ ਤੁਸੀਂ ਵੀ ਆਪਣੇ ਫੋਨ 'ਚ ਕਰ ਲਵੋ ਆਹ ਸੈਟਿੰਗਸ ਨੂੰ ਔਨ। ਹਰ ਕਿਸੇ ਦੇ ਮਨ ਦੇ ਵਿੱਚ ਇਹ ਜਾਣਨ ਦੀ ਇੱਛਾ ਉਜਾਗਰ ਹੁੰਦੀ ਹੈ ਕਿ ਅੱਜ ਤੋਂ ਵੀਹ ਜਾਂ ਤੀਹ ਸਾਲ ਪਹਿਲਾਂ ਵਾਲਾ ਸਮਾਂ ਜਾਂ ਦ੍ਰਿਸ਼ ਕਿਵੇਂ ਦਾ ਹੋਵੇਗਾ। ਜਿਹੜੀਆਂ ਚੀਜ਼ਾਂ ਅੱਜ ਸਮੇਂ ਦੇ ਹਿਸਾਬ ਦੇ ਨਾਲ ਜ਼ਿਆਦਾ ਮਾਡਰਨ ਹੋ ਗਈਆਂ ਨੇ, ਜ਼ਿਆਦਾ ਬਦਲ ਗਈਆਂ ਨੇ, ਉਹ ਚੀਜ਼ਾਂ ਵੀਹ ਸਾਲ ਜਾਂ ਤੀਹ ਸਾਲ ਪਹਿਲਾਂ ਕਿਸ ਤਰ੍ਹਾਂ ਦੀਆਂ ਦਿਖਾਈ ਦਿੰਦੀਆਂ ਹੋਣਗੀਆਂ। ਵੈਸੇ ਤਾਂ ਇਹ ਪਤਾ ਲਗਾਉਣਾ ਜਾਂ ਉਹਨਾਂ ਥਾਵਾਂ ਜਾਂ ਚੀਜ਼ਾਂ ਨੂੰ ਵੇਖਣਾ ਸੰਭਵ ਨਹੀਂ ਹੈ, ਪਰ ਹੁਣ ਇਹ ਸੰਭਵ ਹੋ ਸਕਿਆ Google ਦੀ ਮਦਦ ਦੇ ਨਾਲ। ਤੁਹਾਨੂੰ ਦੱਸ ਦਈਏ ਕਿ Google ਨੇ ਹੁਣ ਇੱਕ ਨਵਾਂ ਫੀਚਰਸ ਆਪਣੀ Map Service ਦੇ ਵਿੱਚ ਜੋੜਿਆ ਹੈ। ਤੁਹਾਨੂੰ ਦੱਸ ਦਈਏ ਕਿ ਆਪਣੀ Map Service ਦੇ ਵਿੱਚ ਟਾਈਮ ਮਸ਼ੀਨ ਵਰਗਾ Google ਦੇ ਵੱਲੋਂ ਇੱਕ ਫੀਚਰ ਜੋੜਿਆ ਗਿਆ ਹੈ। ਹੁਣ Google ਤੁਹਾਨੂੰ ਵੀਹ ਸਾਲ ਤੋਂ ਵੱਧ ਸਾਲਾਂ ਦਾ ਪੁਰਾਣਾ ਦ੍ਰਿਸ਼ ਜ਼ਰੂਰ ਦਿਖਾ ਸਕਦਾ ਹੈ। Google ਨੇ ਸਟ੍ਰੀਟ ਵਿਊ ਫੀਚਰ ਨੂੰ ਵੀ ਅਪਡੇਟ ਕੀਤਾ ਹੈ। ਜਾਣਕਾਰੀ ਮੁਤਾਬਕ ਦੋ ਸੌ ਅੱਸੀ ਬਿਲੀਅਨ ਤੋਂ ਵੱਧ ਫੋਟੋਆਂ ਸਟ੍ਰੀਟ ਵਿਊ ਦੇ ਵਿੱਚ ਦਿਖਾਈ ਦੇਣਗੀਆਂ। ਇਸ ਦੀ ਮਦਦ ਦੇ ਨਾਲ ਤੁਸੀਂ ਸਮੇਂ ਦੇ ਨਾਲ ਯਾਤਰਾ ਵੀ ਕਰ ਸਕਦੇ ਹੋ ਤੇ ਇਹ ਵੀ ਦੇਖ ਸਕਦੇ ਹੋ ਕਿ ਉਹ ਥਾਵਾਂ ਪਹਿਲਾਂ ਕਿਵੇਂ ਦੀਆਂ ਲੱਗਦੀਆਂ ਹੋਣਗੀਆਂ। ਅੱਜ ਦੇ ਸਮੇਂ ਜਿਵੇਂ-ਜਿਵੇਂ ਨਵੀਆਂ ਤਕਨੀਕਾਂ ਆ ਰਹੀਆਂ ਨੇ, ਉਵੇਂ-ਉਵੇਂ ਹੀ ਸਾਡੇ ਆਲੇ-ਦੁਆਲੇ ਦੇ ਸਥਾਨਾਂ ਦੀ ਰੂਪਰੇਖਾ ਦੇ ਵਿੱਚ ਬਦਲਾਅ ਵੀ ਵੇਖਣ ਨੂੰ ਮਿਲ ਰਹੇ ਨੇ। ਵੈਸੇ ਵੀ ਮਨੁੱਖ ਦਾ ਇਹ ਸੁਭਾਅ ਕਿ ਅੱਗੇ ਨੂੰ ਵਧਣਾ, ਪਿੱਛੇ ਨਹੀਂ ਮੁੜਨਾ, ਪਰ ਕਈ ਵਾਰ ਪਿਛਲੀਆਂ ਜਗ੍ਹਾਵਾਂ ਨੂੰ, ਉਹਨਾਂ ਦ੍ਰਿਸ਼ਾਂ ਨੂੰ ਵੇਖਣ ਦੀ ਮਨ ਦੇ ਵਿੱਚ ਇੱਛਾ ਜ਼ਰੂਰ ਹੁੰਦੀ ਹੈ। ਇਸ ਦੇ ਲਈ Google ਹੁਣ ਵੀਹ ਜਾਂ ਤੀਹ ਸਾਲ ਪੁਰਾਣਾ ਨਜ਼ਾਰਾ ਦਿਖਾ ਸਕਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਸਭ Google ਦੀ ਮਦਦ ਦੇ ਨਾਲ ਸੰਭਵ ਕਿਵੇਂ ਹੋ ਸਕਦਾ ਹੈ। ਦਰਅਸਲ Google ਨੇ Google Maps ਤੇ Google Earth ਲਈ ਇੱਕ ਅਜਿਹਾ ਫੀਚਰ ਜਾਰੀ ਕੀਤਾ ਹੈ ਜੋ ਕਿਸੇ ਖਾਸ ਜਗ੍ਹਾ ਨੂੰ ਉਸ ਦੀ ਪੁਰਾਣੀ ਸਥਿਤੀ ਦੇ ਵਿੱਚ ਦਿਖਾਵੇਗਾ। ਇਸ ਦਾ ਮਤਲਬ ਹੈ ਕਿ ਹੁਣ ਤੁਸੀਂ ਆਪਣੇ ਸਮਾਰਟਫੋਨ ਜਾਂ ਕੰਪਿਊਟਰ ਤੇ ਆਸਾਨੀ ਦੇ ਨਾਲ ਇਹ ਦੇਖ ਸਕਦੇ ਹੋ ਕਿ ਵੀਹ ਜਾਂ ਤੀਹ ਸਾਲ ਪਹਿਲਾਂ ਕੋਈ ਵੀ ਖਾਸ ਜਗ੍ਹਾ ਕਿਸ ਤਰ੍ਹਾਂ ਦੀ ਲੱਗਦੀ ਹੋਵੇਗੀ, ਉਹ ਦ੍ਰਿਸ਼ ਕਿਸ ਤਰ੍ਹਾਂ ਦਾ ਵਿਖਦਾ ਹੋਵੇਗਾ। ਇਸ ਦੀ ਮਦਦ ਦੇ ਨਾਲ ਤੁਸੀਂ ਸਮੇਂ ਦੇ ਨਾਲ ਟਾਈਮ ਟਰੈਵਲ ਯਾਨੀ ਕਿ ਯਾਤਰਾ ਵੀ ਕਰ ਸਕਦੇ ਹੋ ਤੇ ਉਹਨਾਂ ਸਥਾਨਾਂ ਦੇ ਪੁਰਾਣੇ ਰੂਪ ਨੂੰ ਦੇਖ ਸਕਦੇ ਹੋ ਜੋ ਤੁਸੀਂ ਆਪਣੇ ਅੱਖੀਂ ਵੇਖਣਾ ਚਾਹੁੰਦੇ ਹੋ। ਇਸ ਫੀਚਰ ਦੀ ਮਦਦ ਦੇ ਨਾਲ ਤੁਸੀਂ ਕਿਸੇ ਇਮਾਰਤ, ਸੜਕ ਜਾਂ ਕਿਸੇ ਖਾਸ ਜਗ੍ਹਾ ਨੂੰ ਉਸ ਸਮੇਂ ਦੇ ਵਿੱਚ ਦੇਖ ਸਕਦੇ ਹੋ ਜਦੋਂ ਉਹ ਬਣਾਈ ਗਈ ਸੀ। Google ਨੇ ਇੱਕ ਬਲਾਗ ਪੋਸਟ ਦੇ ਵਿੱਚ ਕਿਹਾ ਕਿ ਉੱਨੀ ਸੌ ਤੀਹ ਤੋਂ ਲੈ ਕੇ ਅੱਜ ਤੱਕ ਬਰਲਿਨ, ਲੰਡਨ, ਪੈਰਿਸ ਵਰਗੇ ਸ਼ਹਿਰਾਂ ਦੀਆਂ ਖਾਸ ਥਾਵਾਂ ਵੇਖੀਆਂ ਜਾ ਸਕਦੀਆਂ ਨੇ। ਹੁਣ ਇਸ ਦੀ ਵਰਤੋਂ ਕਿਵੇਂ ਕਰਨੀ ਹੈ? ਦੱਸ ਦਈਏ ਕਿ ਇਸ ਦੀ ਵਰਤੋਂ ਕਰਨ ਦੇ ਲਈ ਤੁਹਾਨੂੰ Google Maps ਜਾਂ Google Earth ਤੇ ਜਾਣਾ ਪਵੇਗਾ।
ਜਿਸ ਜਗ੍ਹਾ ਨੂੰ ਤੁਸੀਂ ਵੇਖਣਾ ਚਾਹੁੰਦੇ ਹੋ, ਉਸ ਨੂੰ ਸਰਚ ਕਰਨਾ ਹੋਵੇਗਾ। ਫਿਰ ਤੁਹਾਨੂੰ ਲੇਅਰਸ ਆਪਸ਼ਨਸ ਤੇ ਜਾਣਾ ਹੋਵੇਗਾ। ਫਿਰ ਟਾਈਮ ਲੈਪਸ ਆਪਸ਼ਨ ਨੂੰ ਔਨ ਕਰਨਾ ਹੋਵੇਗਾ। ਇਸ ਤੋਂ ਬਾਅਦ ਤੁਸੀਂ ਲੰਘੇ ਹੋਏ ਵਕਤ ਵਿੱਚ ਵਾਪਸ ਜਾ ਕੇ ਉਸ ਜਗ੍ਹਾ ਨੂੰ ਦੇਖ ਸਕਦੇ ਹੋ। ਇਸ ਦੇ ਨਾਲ ਹੀ Google ਨੇ ਸਟਰੀਟ ਵਿਊ ਫੀਚਰ ਨੂੰ ਵੀ ਅਪਡੇਟ ਕੀਤਾ ਹੋਇਆ ਹੈ। ਹੁਣ ਕਾਰਾਂ ਤੇ ਟਰੈਕਟਰਾਂ ਤੋਂ ਲਈਆਂ ਗਈਆਂ ਦੋ ਸੌ ਅੱਸੀ ਬਿਲੀਅਨ ਤੋਂ ਵੱਧ ਫੋਟੋਆਂ ਸਟਰੀਟ ਵਿਊ ਦੇ ਵਿੱਚ ਦਿਖਾਈ ਦੇਣਗੀਆਂ। ਇਸ ਦੀ ਮਦਦ ਦੇ ਨਾਲ ਤੁਸੀਂ ਦੁਨੀਆ ਦੀਆਂ ਵੱਖ-ਵੱਖ ਥਾਵਾਂ ਤੇ ਘੁੰਮ ਵੀ ਸਕਦੇ ਹੋ, ਜਿਵੇਂ ਕਿ ਤੁਸੀਂ ਅਸਲ ਜ਼ਿੰਦਗੀ ਦੇ ਵਿੱਚ ਉੱਥੇ ਹੀ ਗਏ ਹੋਵੋ, ਇਹ ਮਹਿਸੂਸ ਕਰ ਸਕਦੇ ਹੋ। ਹੋਰ ਛੱਡੋ, ਇਸ ਤੋਂ ਇਲਾਵਾ ਇਸ ਫੀਚਰ ਦੀ ਮਦਦ ਦੇ ਨਾਲ ਤੁਸੀਂ ਦੁਨੀਆ ਭਰ ਦੀਆਂ ਸੜਕਾਂ ਤੇ ਇਮਾਰਤਾਂ ਨੂੰ ਇਸ ਤਰ੍ਹਾਂ ਵੇਖ ਸਕਦੇ ਹੋ ਜਿਵੇਂ ਇਹ ਤੁਹਾਡੇ ਬਿਲਕੁਲ ਨੇੜੇ-ਤੇੜੇ ਹੀ ਖੜੀਆਂ ਹੋਣ। Google ਨੇ ਕਰੀਬ ਅੱਸੀ ਦੇਸ਼ਾਂ ਦੇ ਵਿੱਚ ਸਟਰੀਟ ਵਿਊ ਫੀਚਰ ਜਾਰੀ ਕੀਤਾ ਹੋਇਆ ਹੈ।